ਸੰਗਤ ਜੀ, ਉੱਨੀ ਸੌ ਵੀਹ ਦੇ ਵਿੱਚ ਸਿੱਖ ਸੰਗਤਾਂ ਨੇ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਆਰੰਭ ਕੀਤੀ। ਇਸ ਦੇ ਤਹਿਤ ਹੀ ਅਗਸਤ ਉੱਨੀ ਸੌ ਬਾਈ ਦੇ ਵਿੱਚ ਗੁਰੂ ਕੇ ਬਾਗ ਮੋਰਚਾ ਆਰੰਭ ਹੋਇਆ ਅੰਮ੍ਰਿਤਸਰ ਵਿਖੇ, ਜਿਸ ਦੇ ਵਿੱਚ ਸਿੱਖ ਸੰਗਤਾਂ ਨੇ ਬੜੇ ਜੋਸ਼ ਦੇ ਨਾਲ ਸ਼ਮੂਲੀਅਤ ਕੀਤੀ। ਪੰਜਾਬ ਦੇ ਵਿੱਚੋਂ ਵੱਖ-ਵੱਖ ਸਥਾਨਾਂ ਤੋਂ ਜੱਥੇ ਗੁਰੂ ਕੇ ਬਾਗ ਆਉਂਦੇ ਤੇ ਉੱਥੇ ਸ਼ਾਂਤਮਈ ਧਰਨਾ ਦਿੰਦੇ ਸਨ। ਅੰਗਰੇਜ਼ ਹਾਕਮ ਸਿੱਖ ਸੰਗਤਾਂ ਦੇ ਤਸ਼ੱਦਦ ਕਰਦੇ ਸਨ, ਉਹਨਾਂ ਨੂੰ ਕੁੱਟ ਕੇ ਮਾਰ ਕੇ ਜੇਲ੍ਹਾਂ ਦੇ ਵਿੱਚ ਡੱਕ ਦਿੰਦੇ ਸਨ। ਕਹਿੰਦੇ ਸਨ ਕਿ ਆਸ-ਪਾਸ ਦੀਆਂ ਸਾਰੀਆਂ ਜੇਲ੍ਹਾਂ ਭਰ ਚੁੱਕੀਆਂ ਸਨ ਸਿੱਖ ਸੰਗਤਾਂ ਦੇ ਨਾਲ। ਹੁਣ ਉਹਨਾਂ ਨੇ ਸੋਚਿਆ ਕਿ ਸਿੱਖਾਂ ਨੂੰ ਕੈਦ ਕਰਕੇ ਅਟਕ, ਰਾਵਲਪਿੰਡੀ, ਲਾਹੌਰ ਦੀਆਂ ਜਿਹੜੀਆਂ ਜੇਲ੍ਹਾਂ ਨੇ ਉੱਥੇ ਪਹੁੰਚਾਇਆ ਜਾਵੇ, ਰੇਲ ਗੱਡੀਆਂ ਦੇ ਰਾਹੀਂ ਉੱਥੇ ਪਹੁੰਚਾ ਕੇ ਉਹਨਾਂ ਨੂੰ ਉੱਥੇ ਜੇਲ੍ਹਾਂ ਦੇ ਵਿੱਚ ਗ੍ਰਿਫਤਾਰ ਕੀਤਾ ਜਾਵੇ। ਇਸੇ ਹੀ ਤਹਿਤ ਉਹਨਾਂ ਨੇ ਇੱਕ ਸਿੱਖ ਸੰਗਤਾਂ ਦਾ ਜੱਥਾ ਕੁੱਟ ਕੇ ਮਾਰ ਕੇ ਰੇਲ ਗੱਡੀ ਵਿੱਚ ਬਿਠਾਇਆ ਤੇ ਉਹਨਾਂ ਨੇ ਸੋਚਿਆ ਕਿ ਇਸ ਜੱਥੇ ਨੂੰ ਅਟਕ ਦੀ ਜੇਲ੍ਹ ਵਿੱਚ ਪਹੁੰਚਾਉਣਾ ਹੈ, ਉੱਥੇ ਕੈਦ ਕਰਨਾ ਹੈ। ਇਹ ਰੇਲ ਗੱਡੀ ਅੰਮ੍ਰਿਤਸਰ ਸਟੇਸ਼ਨ ਤੋਂ ਚੱਲ ਕੇ ਅਟਕ ਵਿਖੇ ਪਹੁੰਚਣੀ ਸੀ। ਰਸਤੇ ਵਿੱਚ ਗੁਜਰਾਂਵਾਲਾ ਸਟੇਸ਼ਨ ਆਉਂਦਾ, ਰਾਵਲ ਹਸਨ ਅਬਦਾਲ ਦੀਆਂ ਸੰਗਤਾਂ ਨੂੰ ਪਤਾ ਲੱਗਿਆ ਕਿ ਗੁਜਰਾਂਵਾਲਾ ਸਟੇਸ਼ਨ ਦੇ ਰਾਹੀਂ ਇਹ ਟ੍ਰੇਨ ਹੋ ਕੇ ਜਾਣੀ ਹੈ। ਤਾਂ ਸੰਗਤਾਂ ਨੇ ਮਨ ਵਿੱਚ ਸੋਚਿਆ ਕਿ ਜਿਹੜੇ ਸਿੱਖ ਕੈਦੀ ਆ ਰਹੇ ਨੇ ਰੇਲ ਗੱਡੀ ਦੇ ਵਿੱਚ, ਕਿਉਂ ਨਾ ਉਹਨਾਂ ਨੂੰ ਆਪਣੇ ਇਸ ਸਟੇਸ਼ਨ ਤੇ ਰੋਕ ਕੇ ਉਹਨਾਂ ਦੀ ਲੰਗਰ ਪ੍ਰਸ਼ਾਦੇ ਦੇ ਨਾਲ ਸੇਵਾ ਕੀਤੀ ਜਾਵੇ। ਸਿੱਖ ਸੰਗਤਾਂ ਦੇ ਵਿੱਚੋਂ ਮੁਖੀ ਸਿੱਖਾਂ ਨੇ ਜਾ ਕੇ ਸਟੇਸ਼ਨ ਮਾਸਟਰ ਨੂੰ ਮਿਲਿਆ। ਸਟੇਸ਼ਨ ਮਾਸਟਰ ਨੂੰ ਜਾ ਕੇ ਕਹਿੰਦੇ ਕਿ ਜਿਹੜੀ ਟ੍ਰੇਨ ਆ ਰਹੀ ਆ, ਸਾਡੇ ਮਨ ਦੀ ਇੱਛਾ ਹੈ ਕਿ ਉਹਨਾਂ ਸਿੱਖਾਂ ਨੂੰ ਅਸੀਂ ਲੰਗਰ ਪ੍ਰਸ਼ਾਦਾ ਛਕਾਈਏ, ਲੰਗਰ ਪ੍ਰਸ਼ਾਦੇ ਦੇ ਨਾਲ ਉਹਨਾਂ ਦੀ ਸੇਵਾ ਕਰੀਏ। ਤਾਂ ਸਟੇਸ਼ਨ ਮਾਸਟਰ ਕਹਿੰਦਾ ਕਿ ਸਾਨੂੰ ਹੁਕਮ ਹੈ ਕਿ ਇਸ ਗੱਡੀ ਨੂੰ ਕਿਤੇ ਨਹੀਂ ਰੋਕਣਾ, ਜਾ ਕੇ ਅਟਕ ਹੀ ਰੋਕਣਾ ਹੈ। ਇਸ ਕਰਕੇ ਇਹ ਗੱਡੀ, ਇਹ ਟ੍ਰੇਨ ਜਿਹੜੀ ਆ ਰਹੀ ਹੈ, ਇਸ ਸਟੇਸ਼ਨ ਤੇ ਨਹੀਂ ਰੁਕੇਗੀ ਤੇ ਤੁਸੀਂ ਲੰਗਰ ਪ੍ਰਸ਼ਾਦੇ ਦੇ ਨਾਲ ਸਿੱਖਾਂ ਦੀ ਸੇਵਾ ਨਹੀਂ ਕਰ ਸਕਦੇ। ਕਹਿੰਦੇ ਭਾਈ ਕਰਮ ਸਿੰਘ, ਭਾਈ ਪ੍ਰਤਾਪ ਸਿੰਘ ਨੇ ਸਿੱਖ ਸੰਗਤਾਂ ਦੇ ਨਾਲ ਵਿਚਾਰ ਕੀਤੀ ਕਿ ਹੁਣ ਅਸੀਂ ਸਾਰੀਆਂ ਸੰਗਤਾਂ ਨੇ ਲੰਗਰ ਪ੍ਰਸ਼ਾਦਾ ਇਕੱਠਾ ਕੀਤਾ ਹੈ ਤੇ ਅਸੀਂ ਆਪਣੀ ਜਾਨ ਦੇ ਦੇਵਾਂਗੇ, ਪਰ ਇਹ ਟ੍ਰੇਨ ਜਿਹੜੀ ਹੈ ਇੱਥੋਂ ਅਸੀਂ ਲੰਘਣ ਨਹੀਂ ਦੇਵਾਂਗੇ, ਇੱਥੇ ਰੋਕਾਂਗੇ ਤੇ ਆਪਣੇ ਸਿੱਖ ਭਰਾਵਾਂ ਨੂੰ ਲੰਗਰ ਪ੍ਰਸ਼ਾਦਾ ਛਕਾਵਾਂਗੇ। ਭਾਈ ਕਰਮ ਸਿੰਘ ਤੇ ਭਾਈ ਪ੍ਰਤਾਪ ਸਿੰਘ ਨੇ ਆਖਿਆ ਕਿ ਅਸੀਂ ਇੰਜਨ ਦੇ ਅੱਗੇ ਲੰਮੇ ਪੈ ਜਾਵਾਂਗੇ, ਆਪਣੀਆਂ ਜਾਨਾਂ ਵਾਰ ਦੇਵਾਂਗੇ ਤੇ ਗੱਡੀ ਰੋਕ ਕੇ ਛੱਡਾਂਗੇ। ਜਦੋਂ ਰੇਲ ਗੱਡੀ ਪਹੁੰਚੀ ਔਰ ਗੁਜਰਾਂਵਾਲੇ ਸਟੇਸ਼ਨ ਤੇ ਹਸਨ ਅਬਦਾਲ ਦੇ ਕੋਲ, ਤਾਂ ਉਦੋਂ ਸਿੱਖ ਸੰਗਤਾਂ ਨੇ, ਸਾਧ ਸੰਗਤ ਜੀ, ਪਟੜੀ ਦੇ ਉੱਤੇ ਬੈਠ ਗਈਆਂ। ਭਾਈ ਪ੍ਰਤਾਪ ਸਿੰਘ ਤੇ ਭਾਈ ਕਰਮ ਸਿੰਘ ਕਹਿੰਦੇ ਕਿ ਸਭ ਤੋਂ ਅੱਗੇ ਪਟੜੀ ਦੇ ਉੱਤੇ ਲੰਮੇ ਪੈ ਜਾਂਦੇ ਨੇ। ਜਦੋਂ ਜਦੋਂ ਉਹ ਲੰਮੇ ਪਏ ਤਾਂ ਟ੍ਰੇਨ ਨੂੰ ਰੁਕਣ ਦਾ ਹੁਕਮ ਨਹੀਂ ਸੀ, ਤਾਂ ਟ੍ਰੇਨ ਲਗਾਤਾਰ ਚੱਲਦੀ ਆ ਰਹੀ ਸੀ। ਕਹਿੰਦੇ ਕਹਿੰਦੇ ਕਿ ਇੱਧਰ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਸਿੱਖ ਅਡੋਲ ਲੰਮੇ ਪਏ ਸੀ ਪਟੜੀ ਦੇ ਉੱਪਰ। ਜਦੋਂ ਟ੍ਰੇਨ ਉਹਨਾਂ ਦੇ ਉੱਪਰੋਂ ਦੀ ਗੁਜ਼ਰੀ, ਕਹਿੰਦੇ ਉਹਨਾਂ ਦੇ ਸਰੀਰ ਜਿਹੜੇ ਨੇ ਇੰਜਨ ਦੇ ਟਾਇਰਾਂ ਦੇ ਵਿੱਚ ਫਸ ਜਾਂਦੇ ਤੇ ਉਹ ਸ਼ਹਾਦਤ ਨੂੰ ਪ੍ਰਾਪਤ ਕਰ ਜਾਂਦੇ ਨੇ। ਇਸ ਤਰ੍ਹਾਂ ਜਿਹੜੀ ਅੱਗੇ ਸਿੱਖ ਸੰਗਤਾਂ ਬੈਠੀਆਂ ਸਨ, ਉਹਨਾਂ ਸੰਗਤਾਂ ਦੇ ਵਿੱਚੋਂ ਵੀ ਕੁਝ ਸੰਗਤਾਂ ਜ਼ਖਮੀ ਹੁੰਦੀਆਂ ਨੇ, ਪਰ ਟ੍ਰੇਨ ਜਿਹੜੀ ਆ ਉੱਥੇ ਰੁਕ ਜਾਂਦੀ ਆ। ਤੇ ਸੰਗਤ ਜੀ, ਕਹਿੰਦੇ ਜਿਹੜੀ ਟ੍ਰੇਨ ਨੂੰ ਰੁਕਣ ਦਾ ਹੁਕਮ ਨਹੀਂ ਸੀ, ਉਹ ਟ੍ਰੇਨ ਲਗਭਗ ਉਸ ਸਟੇਸ਼ਨ ਤੇ ਇੱਕ ਘੰਟਾ ਤੱਕ ਰੁਕੀ ਰਹੀ। ਸਿੱਖ ਸੰਗਤਾਂ ਦੇ ਬੜੇ ਪ੍ਰੇਮ ਦੇ ਨਾਲ, ਬੜੇ ਸ਼ਰਧਾ ਦੇ ਨਾਲ ਆਪਣੇ ਸਿੱਖ ਭਰਾਵਾਂ ਨੂੰ ਲੰਗਰ ਪ੍ਰਸ਼ਾਦਾ ਛਕਾਇਆ।
ਇਸ ਪ੍ਰਕਾਰ ਸਿੱਖ ਸੰਗਤਾਂ ਨੇ ਸਿੱਖ ਕੈਦੀਆਂ ਨੂੰ ਲੰਗਰ ਪ੍ਰਸ਼ਾਦਾ ਛਕਾ ਕੇ ਜਿਹੜੇ ਜ਼ਖਮੀ ਹੋਏ ਸਨ ਉਹਨਾਂ ਦੀ ਸਾਂਭ ਸੰਭਾਲ ਕੀਤੀ ਤੇ ਜਿਹੜੇ ਦੋ ਸ਼ਹੀਦ ਹੋ ਗਏ ਸਨ ਉਹਨਾਂ ਦੇ ਸਰੀਰ ਦੀ ਵੀ ਸੰਭਾਲ ਕੀਤੀ ਹੈ। ਇਸ ਪ੍ਰਕਾਰ ਸਿੱਖਾਂ ਨੇ ਆਪਣੀਆਂ ਜਾਨਾਂ ਵਾਰ ਕੇ ਸਿੱਖ ਕੈਦੀਆਂ ਨੂੰ ਲੰਗਰ ਪ੍ਰਸ਼ਾਦਾ ਛਕਾਇਆ ਸੀ। ਤੇ ਜਿਹੜਾ ਡਰਾਈਵਰ ਸੀ ਨਾ ਰੇਲ ਗੱਡੀ ਚਲਾਉਣ ਵਾਲਾ, ਉਸ ਤੇ ਬਾਅਦ ਵਿੱਚ ਕੇਸ ਚੱਲਦਾ ਹੈ। ਉਹਨੂੰ ਕਹਿੰਦੇ ਕਿ ਤੈਨੂੰ ਹੁਕਮ ਸੀ ਕਿ ਟ੍ਰੇਨ ਨਹੀਂ ਰੋਕਣੀ। ਉਹਨੇ ਅਦਾਲਤ ਦੇ ਵਿੱਚ ਬਿਆਨ ਦਿੱਤਾ ਕਿ ਮੈਂ ਨਹੀਂ ਸੀ ਚਾਹੁੰਦਾ ਕਿ ਟ੍ਰੇਨ ਰੋਕਾਂ, ਪਰ ਜਦੋਂ ਕਹਿੰਦੇ ਟ੍ਰੇਨ ਸਿੱਖ ਸੰਗਤਾਂ ਦੇ ਵਿੱਚ ਵੱਜੀ, ਇਉਂ ਲੱਗਾ ਕਿ ਜਿਵੇਂ ਟ੍ਰੇਨ ਕਿਸੇ ਪਹਾੜ ਦੇ ਵਿੱਚ ਜਾ ਵੱਜੀ ਆ ਤੇ ਟ੍ਰੇਨ ਰੁਕ ਗਈ। ਡਰਾਈਵਰ ਦਾ ਇਹ ਬਿਆਨ ਸੰਗਤ ਜੀ ਗੁਰੂ ਜੀ ਦੀ ਅਸੀਮ ਸ਼ਕਤੀ ਤਾਕਤ ਨੂੰ ਦਰਸਾਉਂਦਾ ਹੈ ਕਿ ਕਿਵੇਂ ਉਹ ਆਪਣੇ ਸਿੱਖਾਂ ਦੇ ਅੰਗ ਸੰਗ ਸਹਾਇਕ ਹੁੰਦੇ ਨੇ। ਸੰਗਤ ਜੀ, ਆਓ ਉਹਨਾਂ ਮਹਾਨ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਨਮਸਕਾਰ ਕਰੀਏ ਜੀ। ਕੋਟ ਕੋਟ ਪ੍ਰਣਾਮ ਹੈ ਉਹਨਾਂ ਸ਼ਹੀਦਾਂ ਦੇ ਚਰਨਾਂ ਤੇ, ਤੇ ਉਹਨਾਂ ਨੇ ਜਿਹੜੇ ਪੂਰਨੇ ਪਾਏ ਨੇ ਉਹਨਾਂ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।